ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਮਹਾ ਮੰਤਰ ਦਾ ਜਾਪ। ਇਹ ਸ਼ਬਦ ਸਿਰਫ ਇੱਕ ਵਾਰ ਜਪਣ ਦੇ ਨਾਲ ਹੀ ਉਸੇ ਵਕਤ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਵੇਗੀ। ਕਿਹੜਾ ਸ਼ਬਦ ਆ ਉਹ ਵੀ ਸ਼ੇਅਰ ਕਰੂੰਗੀ, ਨਾਲ ਹੀ ਇੱਕ ਪਰਿਵਾਰ ਦੀ ਹੱਡ ਬੀਤੀ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਵੇਂ ਇਸ ਇੱਕ ਸ਼ਬਦ ਨੇ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ ਤੇ ਉਹ ਪਰਿਵਾਰ ਅੱਜ ਵੀ ਹਰ ਸਾਲ ਫਤਿਹਗੜ੍ਹ ਸਾਹਿਬ ਇੱਕ ਟਰੱਕ ਚੜਾ ਕੇ ਜਾਂਦੇ ਨੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਨਾ ਘਟਨਾ ਸ਼ੇਅਰ ਕਰਦੀ ਹਾਂ ਜਿਹੜੀ ਉਹਨਾਂ ਦੀ ਹੱਡ ਬੀਤੀ ਆ, ਉਹਦੇ ਵਿੱਚ ਹੀ ਸਾਨੂੰ ਸਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਵੀ ਕਿਹੜਾ ਸ਼ਬਦ ਕਿਸ ਤਰੀਕੇ ਨਾਲ ਆਪਾਂ ਜਪਣਾ ਹੈ। ਲੇਕਿਨ ਉਦੋਂ ਪਹਿਲਾਂ ਇੱਕ ਚੀਜ਼ ਦੀ ਮੈਂ ਬੇਨਤੀ ਤੁਹਾਡੇ ਚਰਨਾਂ ਜ਼ਰੂਰ ਕਰੂੰਗੀ ਵੀ ਜੇ ਅਸੀਂ ਚਾਹੁੰਦੇ ਆ ਨਾ ਵੀ ਕੋਈ ਵੀ ਸ਼ਬਦ ਜਾਂ gurbani ਜਾਂ ਪਾਠ ਕਰਨ ਦੇ ਨਾਲ ਸਾਡੀ ਮਨੋਕਾਮਨਾ ਪੂਰੀ ਹੋਵੇ, ਤਾਂ ਕੁਝ ਸਾਡੇ ਵੱਲੋਂ ਸਾਡੇ ਜਿਹੜੇ ਕਰਮ ਹੁੰਦੇ ਆ ਉਹ ਵੀ ਸਾਨੂੰ ਜੇ ਅਸੀਂ ਕੋਸ਼ਿਸ਼ ਕਰ ਲਈਏ ਨਾ ਉਹਨਾਂ ਨੂੰ ਵੀ ਸੁਧਾਰਨ ਦੀ, ਤਾਂ ਸਾਡੇ ਤੇ ਗੁਰੂ ਸਾਹਿਬ ਦੀ ਕਿਰਪਾ ਉਸੇ ਵਕਤ ਹੀ ਹੋ ਜਾਂਦੀ ਹੈ। ਉਹ ਕਿਹੜੇ ਨੇ? ਆਪਾਂ ਅੱਜ ਤੋਂ ਹੀ ਇਸੇ ਵਕਤ ਤੋਂ ਜਦੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਹੁਣੇ ਆਪਾਂ ਨੇਮ ਕਰਾਂਗੇ, ਹੁਣੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਖੜ ਕੇ ਅਰਦਾਸ ਕਰਕੇ ਗੁਰੂ ਸਾਹਿਬ ਜੀ ਨੂੰ ਇਹ ਵਚਨ ਦੇਵਾਂਗੇ ਵੀ ਅੱਜ ਤੋਂ ਬਾਅਦ ਅਸੀਂ ਕਿਸੇ ਤੋਂ ਈਰਖਾ ਨਹੀਂ ਕਰਾਂਗੇ, ਕਿਸੇ ਦਾ ਮਾੜਾ ਨਹੀਂ ਸੋਚਾਂਗੇ, ਕਿਸੇ ਦਾ ਨਾਲ ਧੱਕਾ ਨਹੀਂ ਕਰਾਂਗੇ, ਕਿਸੇ ਦੇ ਨਾਲ ਠੱਗੀਬਾਜ਼ੀ ਨਹੀਂ ਕਰਾਂਗੇ, ਕਿਸੇ ਦਾ ਹੱਕ ਨਹੀਂ ਮਾਰਾਂਗੇ ਤੇ ਕਿਸੇ ਦੀ ਨਿੰਦਿਆ ਨਹੀਂ ਕਰਾਂਗੇ, ਕਿਸੇ ਦਾ ਬੁਰਾ ਨਹੀਂ ਸੋਚਾਂਗੇ, ਕੋਈ ਵੀ ਇਹੋ ਜਿਹਾ ਕਰਮ ਨਹੀਂ ਕਰਾਂਗੇ ਜੋ ਗੁਰੂ ਸਾਹਿਬ ਜੀ ਦੀ ਮਰਿਆਦਾ ਦੇ ਉਲਟ ਹੈ। ਆਪਾਂ ਇਹ ਵਚਨ ਲਵਾਂਗੇ ਤੇ ਉਸ ਤੋਂ ਬਾਅਦ ਦੂਸਰਾ ਵਚਨ ਆਪਾਂ ਗੁਰੂ ਸਾਹਿਬ ਚਰਨਾਂ 'ਚ ਕਰਾਂਗੇ, ਗੁਰੂ ਸਾਹਿਬ ਜੀ ਮੈਂ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਧਿਆਊਂਗਾ, ਤੁਹਾਡੇ ਤੋਂ ਬਿਨਾਂ ਮੈਂ ਕਿਸੇ ਹੋਰ ਨੂੰ ਨਹੀਂ ਮੰਨੂਗਾ, ਤੁਹਾਡੇ ਤੋਂ ਬਿਨਾਂ ਮੈਂ ਕਿਸੇ ਹੋਰ ਦੇ ਅੱਗੇ ਝੋਲੀ ਨਹੀਂ ਅੱਡੂੰਗਾ। ਤੇ ਤੀਸਰਾ ਵੀ ਆਪਾਂ ਗੁਰੂ ਸਾਹਿਬ ਤੇ ਪੂਰਾ ਵਿਸ਼ਵਾਸ ਤੇ ਪੂਰੀ ਭਾਵਨਾ ਬਣਾ ਕੇ ਰੱਖਾਂਗੇ। ਤੇ ਚਲੋ ਹੁਣ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ, ਉਹ ਘਟਨਾ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ।
ਜਿਹੜਾ ਇਹ ਪਰਿਵਾਰ ਸੀ, ਬਹੁਤ ਗਰੀਬ ਪਰਿਵਾਰ ਸੀਗਾ। ਇਸ ਪਰਿਵਾਰ ਦਾ ਇੱਕ ਗੁਰਸਿੱਖ ਇਹ ਲੋਕਾਂ ਦੇ ਜਿਹੜਾ ਟਰੱਕ ਹੁੰਦਾ ਸੀ ਨਾ, ਉਹਦੇ ਉੱਤੇ ਇਹ ਨੌਕਰੀ ਕਰਦਾ ਸੀ, ਮਤਲਬ ਉਹ ਟਰੱਕ ਚਲਾਉਂਦਾ ਸੀ ਕਿਸੇ ਹੋਰ ਦਾ, ਤੇ ਹਰ ਮਹੀਨੇ ਉਹਨੂੰ ਤਨਖਾਹ ਮਿਲਦੀ ਹੁੰਦੀ। ਤੇ ਉਹਨੂੰ ਨਾ, ਉਸ ਗੁਰਸਿੱਖ ਨੂੰ ਸਾਹਿਬਜ਼ਾਦਿਆਂ ਵਿੱਚ ਤੇ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਬੜੀ ਭਾਵਨਾ ਸੀ, ਬੜਾ ਪਿਆਰ ਸੀ, ਬੜਾ ਪ੍ਰੇਮ ਸੀ, ਬੜਾ ਧਿਆਉਂਦਾ ਸੀ ਉਹਨਾਂ ਨੂੰ, ਤੇ ਹਰ ਟਾਈਮ ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕਰਦਾ ਰਹਿੰਦਾ ਸੀ, ਤੇ ਵਿਸ਼ਵਾਸ ਵੀ ਬਹੁਤ ਜ਼ਿਆਦਾ ਸੀ ਉਹਨੂੰ ਗੁਰੂ ਸਾਹਿਬ ਤੇ। ਤੇ ਇੱਕ ਦਿਨ ਉਸਨੇ ਸੋਚਿਆ ਵੀ ਕਿਉਂ ਨਾ ਮੈਂ ਆਪਣਾ ਟਰੱਕ ਲਵਾਂ, ਕਦ ਕੁ ਤੱਕ ਮੈਂ ਲੋਕਾਂ ਦੇ ਟਰੱਕਾਂ ਤੇ ਜਿਹੜਾ ਹੈਗਾ ਉਹ ਕੰਮ ਕਰਦਾ ਰਹੂੰਗਾ। ਤਾਂ ਉਹਨੇ ਸੋਚਿਆ ਵੀ ਮੇਰੇ ਕੋਲ ਜਿਹੜੀ ਥੋੜ੍ਹੀ ਜਿਹੀ ਜ਼ਮੀਨ ਆ, ਉਹਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ, ਵੀ ਉਹ ਵੇਚ ਕੇ ਮੈਂ ਟਰੱਕ ਪਾ ਲੈਨਾ। ਤੇ ਉਹਨੂੰ ਇੰਨਾ ਵਿਸ਼ਵਾਸ ਸੀ ਗੁਰੂ ਸਾਹਿਬ ਤੇ ਵੀ ਮੇਰਾ ਜਿਹੜਾ ਇਹ ਟਰੱਕ ਆ, ਇਹ ਜ਼ਰੂਰ ਜਿਹੜਾ ਹੈਗਾ ਗਾ ਵੀ ਤਰੱਕੀਆਂ ਹੋਣਗੀਆਂ, ਮਹਾਰਾਜ ਵਾਧਾ ਕਰਨਗੇ। ਉਹਦੇ ਰਿਸ਼ਤੇਦਾਰਾਂ ਨੇ, ਉਹਦੇ ਪਰਿਵਾਰ ਨੇ ਬਹੁਤ ਸਮਝਾਇਆ ਵੀ ਤੂੰ ਇਹ ਗਲਤੀ ਨਾ ਕਰ, ਜਿਹੜੀ ਥੋੜ੍ਹੀ ਜ਼ਮੀਨ ਆ ਤੂੰ ਉਹ ਵੀ ਵੇਚ ਲਏਗਾ, ਕੱਲ੍ਹ ਨੂੰ ਬੱਚਿਆਂ ਦਾ ਕੀ ਬਣੂਗਾ, ਬੱਚਿਆਂ ਦਾ ਫਿਊਚਰ ਹੈ, ਇਹਨਾਂ ਦੇ ਕੰਮ ਆਊਗੀ ਇਹ ਜ਼ਮੀਨ, ਵੀ ਤੂੰ ਵੇਚ ਕੇ ਜੇ ਨਾ ਤੇਰਾ ਕੰਮ ਚੱਲਿਆ ਫਿਰ ਤੂੰ ਕੀ ਕਰੇਂਗਾ? ਤਾਂ ਉਹਨੇ ਕਿਹਾ, ਨਹੀਂ, ਗੁਰੂ ਸਾਹਿਬ ਹੈਗਾ, ਸਭ ਸਹੀ ਕਰਨਗੇ ਮਹਾਰਾਜ ਜੀ। ਹੁਣ ਦੇਖੋ, ਜਦੋਂ ਉਹ ਇੰਨੇ ਵਿਸ਼ਵਾਸ ਦੇ ਨਾਲ, ਇੰਨੀ ਭਾਵਨਾ ਦੇ ਨਾਲ ਗੁਰੂ ਸਾਹਿਬ ਦੇ ਉੱਤੇ ਛੱਡ ਰਿਹਾ ਸੀ, ਫਿਰ ਉਹਦਾ ਇਮਤਿਹਾਨ ਹੋਣਾ ਤਾਂ ਬਣਦਾ ਸੀ। ਤੇ ਹੁਣ ਜਿਹੜਾ ਮੈਂ ਸ਼ਬਦ ਤੁਹਾਡੇ ਨਾਲ ਸ਼ੇਅਰ ਕਰੂੰਗੀ ਨਾ, ਇਹ ਨਾ ਹੋਵੇ ਤੁਸੀਂ ਸ਼ਬਦ ਸੁਣ ਕੇ ਤੁਸੀਂ ਵੀਡੀਓ ਬੰਦ ਕਰ ਦਿਓ ਵੀ ਠੀਕ ਹੈ, ਪਤਾ ਚੱਲ ਗਿਆ। ਪਰ ਇਸ ਇੱਕ ਸ਼ਬਦ ਦੇ ਜ਼ਰੀਏ ਉਹਦੀ ਜ਼ਿੰਦਗੀ ਕਿਵੇਂ ਬਦਲੀ, ਉਹ ਵੀ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਸਕਿਪ ਨਹੀਂ ਕਰਨਾ ਤੁਸੀਂ। ਉਹ ਸੀਗਾ ਭਾਵਨਾ, ਭਾਵਨਾ ਦਾ ਸ਼ਬਦ। ਹੁਣ ਭਾਵਨਾ ਜੇ ਆਪਾਂ ਬਣਾ ਲਈਏ ਨਾ ਗੁਰੂ ਤੇ, ਤਾਂ ਫਿਰ ਸਾਡੇ ਕਾਰਜ ਉਸੇ ਵਕਤ ਉਸੇ ਪਲ ਹੀ ਗੁਰੂ ਸਾਹਿਬ ਜੀ ਪੂਰੇ ਕਰ ਦਿੰਦੇ ਨੇ। ਹੁਣ ਭਾਵਨਾ ਕਿੱਦਾਂ ਦੀ ਹੋਣੀ ਚਾਹੀਦੀ ਹੈ, ਉਹ ਆਪਾਂ ਇਸ ਵੀਡੀਓ ਦੇ ਵਿੱਚ ਅੱਗੇ ਸੁਣਾਂਗੇ। ਉਸ ਗੁਰਸਿੱਖ ਨੇ ਟਰੱਕ ਲੈਤਾ, ਆਪਣੇ ਪਰਿਵਾਰ ਨੂੰ ਕਿਹਾ ਵੀ ਮੈਂ ਘਰੇ ਬਾਅਦ ਚੋਂ ਲੈ ਕੇ ਆਉਂਗਾ, ਪਹਿਲਾਂ ਤੁਸੀਂ ਤੇ ਕੁਝ ਰਿਸ਼ਤੇਦਾਰਾਂ ਨੂੰ ਫੋਨ ਕਰਤਾ ਵੀ ਤੁਸੀਂ ਸਾਰੇ ਫਤਿਹਗੜ੍ਹ ਸਾਹਿਬ ਪਹੁੰਚੋ, ਆਪਾਂ ਉੱਥੇ ਪਹਿਲਾਂ ਅਰਦਾਸ ਕਰਾਂਗੇ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ, ਫਿਰ ਆਪਾਂ ਟਰੱਕ ਜਿਹੜਾ ਘਰ ਲੈ ਕੇ ਆਵਾਂਗੇ। ਚਲੋ ਜੀ, ਪਰਿਵਾਰ ਤੇ ਰਿਸ਼ਤੇਦਾਰ ਉੱਥੇ ਪਹੁੰਚ ਗਏ, ਉਹ ਵੀ ਪਹੁੰਚ ਗਿਆ। ਉੱਥੇ ਜਿਹੜਾ ਗ੍ਰੰਥੀ ਸਿੰਘ ਸੀ, ਉਹਨਾਂ ਨੇ ਕਿਹਾ, ਉਹ ਗੁਰਸਿੱਖ ਨੇ, ਵੀ ਆਹ ਲਓ ਬਾਬਾ ਜੀ ਚਾਬੀ ਤੇ ਤੁਸੀਂ ਅਰਦਾਸ ਕਰ ਦਿਓ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਤੇ ਵੀ ਅਸੀਂ ਨਵਾਂ ਟਰੱਕ ਲੈਤਾ। ਪਰ ਜਿਹੜੇ ਉਹ ਗ੍ਰੰਥੀ ਸਿੰਘ ਸੀ ਨਾ, ਉਹਨਾਂ ਨੂੰ ਸੁਣਨ ਦੇ ਵਿੱਚ ਗਲਤੀ ਹੋ ਗਈ। ਗਲਤੀ ਕਿਵੇਂ ਹੋ ਗਈ? ਉਹਨਾਂ ਨੇ ਅਰਦਾਸ ਗਲਤੀ ਦੇ ਨਾਲ ਇਹ ਕਰ ਦਿੱਤੀ ਵੀ ਗੁਰੂ ਸਾਹਿਬ ਜੀ ਕਿਰਪਾ ਕਰਿਓ, ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਿਓ, ਇਸ ਪਰਿਵਾਰ ਨੇ ਆਪ ਦੇ ਚਰਨਾਂ ਵਿੱਚ ਇੱਕ ਟਰੱਕ ਦੀ ਭੇਟਾ ਦਿੱਤੀ ਹੈ।
ਹੁਣ ਤੁਸੀਂ ਸੋਚੋ ਵੀ ਉਸ ਗੁਰਸਿੱਖ ਨੇ ਸਭ ਕੁਝ ਵੇਚ ਵੱਟ ਕੇ ਜਿਹੜਾ ਹੈਗਾ ਸਿਰਫ ਘਰ ਘਰ ਉਹਦੇ ਕੋਲ ਰਹਿ ਗਿਆ ਸੀ, ਉਹਨੇ ਸਾਰਾ ਟਰੱਕ ਤੇ ਲਾ ਦਿੱਤਾ। 26 ਲੱਖ ਰੁਪਏ ਦਾ ਉਹ ਟਰੱਕ ਆਇਆ ਸੀਗਾ, ਤੇ ਉਹਨੇ ਟਰੱਕ ਤੇ ਲਾ ਦਿੱਤਾ ਤੇ ਹੁਣ ਉਹਦੇ ਕੋਲੇ ਪਿੱਛੇ ਪੂੰਜੀ ਵੀ ਕੋਈ ਨਹੀਂ ਰਹੀ। ਤੇ ਜਦੋਂ ਅਰਦਾਸ ਹੋਈ, ਰਿਸ਼ਤੇਦਾਰ ਤੇ ਜਿਹੜੇ ਉਹ ਗੁਰਸਿੱਖ ਦੇ ਘਰ ਵਾਲੀ ਸੀ, ਉਹ ਗ੍ਰੰਥੀ ਸਿੰਘ ਦੇ ਗਲ ਪੈ ਗਏ। ਗਲ ਪੈ ਗਏ, ਕਹਿੰਦੇ ਵੀ ਤੂੰ ਇਹ ਕੀ ਕੀਤਾ ਤੁਸੀਂ, ਵੀ ਇਹ ਤਾਂ ਸਭ ਕੁਝ ਵੇਚ ਵੱਟ ਕੇ ਇਸ ਟਰੱਕ ਤੇ ਲਾਇਆ, ਵੀ ਬੜਾ ਔਖਾ ਇਹ ਟਰੱਕ ਲਿਆ ਤੇ ਤੁਸੀਂ ਅਰਦਾਸ ਇਸ ਤਰੀਕੇ ਨਾਲ ਕਰ ਦਿੱਤੀ। ਗ੍ਰੰਥੀ ਸਿੰਘ ਕਹਿੰਦਾ, ਮੈਨੂੰ ਮਾਫ ਕਰਿਓ, ਮੈਥੋਂ ਗਲਤੀ ਹੋ ਗਈ। ਹੁਣ ਉਹ ਗੁਰਸਿੱਖ ਨੂੰ ਬੜੀ ਭਾਵਨਾ ਸੀ ਗੁਰੂ ਸਾਹਿਬ ਜੀ ਤੇ। ਹੁਣ ਦੇਖੋ ਭਾਵਨਾ ਕਿਵੇਂ ਉਸੇ ਵਕਤ ਸਾਡੀ ਅਰਦਾਸ ਪੂਰੀ ਕਰਦੀ ਹੈ। ਤਾਂ ਉਹਨੂੰ ਬਹੁਤ ਭਾਵਨਾ ਸੀ। ਉਹਨੇ ਕਿਹਾ, ਨਹੀਂ ਨਹੀਂ, ਇਹ ਤਾਂ ਗਲਤੀ ਨਹੀਂ ਹੋਈ, ਇਹ ਤਾਂ ਗੁਰੂ ਸਾਹਿਬ ਜੀ ਨੇ ਮੇਰੇ ਤੇ ਕਿਰਪਾ ਕੀਤੀ ਹੈ। ਮੈਥੋਂ ਤਾਂ ਸਾਰੀ ਉਮਰ ਐਡੀ ਵੱਡੀ ਸੇਵਾ ਨਹੀਂ ਹੋਣੀ ਸੀ, ਗੁਰੂ ਸਾਹਿਬ ਜੀ ਨੇ ਆਪ ਮੇਰੇ ਤੋਂ ਇਹ ਸੇਵਾ ਲੈਤੀ ਹੈ। ਮੈਂ ਤਾਂ ਬੜਾ ਭਾਗਾਂ ਵਾਲਾ, ਗੁਰੂ ਸਾਹਿਬ ਨੇ ਮੇਰੇ ਹੱਥੋਂ ਆਪਣੇ ਆਪ ਸੇਵਾ ਲੈ ਲਈ, ਸਾਹਿਬਜ਼ਾਦਿਆਂ ਨੇ ਆਪਣੇ ਆਪ ਮੈਥੋਂ ਇਹ ਸੇਵਾ ਲੈ ਲਈ, ਮੇਰੀ ਕੀ ਹੈਸੀਅਤ ਹੈ ਵੀ ਮੈਂ ਸੇਵਾ ਕਰ ਪਾਉਂਦਾ। ਤੇ ਉਹਨੇ ਅਰਦਾਸ ਇਹ ਕੀਤੀ ਵੀ ਗੁਰੂ ਸਾਹਿਬ ਜੀ, ਛੋਟੀ ਜਿਹੀ ਭੇਟਾ ਤੁਸੀਂ ਪ੍ਰਵਾਨ ਕਰਿਓ ਤੇ ਤੁਸੀਂ ਆਪਣੇ ਆਪ ਇਹ ਸੇਵਾ ਲੈਤੀ ਹੈ ਤੇ ਮੈਨੂੰ ਇਹ ਪ੍ਰਵਾਨ ਹੈ। ਤੇ ਉਹਨੇ ਪਰਿਵਾਰ ਸਮਾਂ ਦੀ ਉਹਨੂੰ ਕਹੇ ਵੀ ਤੂੰ ਕੀ ਪਾਗਲਪਣ ਕਰ ਰਿਹਾ ਹੈ, ਰਿਸ਼ਤੇਦਾਰ ਕਹਿਣ ਵੀ ਤੇਰੇ ਬੱਚੇ ਭੁੱਖੇ ਮਰ ਜਾਣਗੇ, ਤੂੰ ਦਿਹਾੜੀਆਂ ਕਰਦਾ ਹੀ ਰਹਿ ਜਾਏਗਾ ਸਾਰੀ ਉਮਰ, ਜ਼ਮੀਨ ਸੀ ਉਹ ਵੀ ਤੂੰ ਟਰੱਕ ਤੇ ਲਾ ਬੈਠਿਆ। ਉਹਨੇ ਕਿਹਾ, ਕੋਈ ਗੱਲ ਨਹੀਂ, ਮੈਂ ਦਿਹਾੜੀਆਂ ਕਰਕੇ ਬੱਚਿਆਂ ਨੂੰ ਪਾਲ ਲਾਂਗਾ ਤੇ ਵੀ ਪਰ ਮੈਂ ਹੁਣ ਇਹ ਚਾਬੀ ਵਾਪਸ ਨਹੀਂ ਲਵਾਂਗਾ, ਇਹ ਹੁਣ ਗੁਰੂ ਦੀ ਹੈ। ਚਲੋ ਜੀ, ਇਸ ਵਜੋਂ ਰਿਸ਼ਤੇਦਾਰ ਵੀ ਨਾਰਾਜ਼ ਹੋ ਕੇ ਚਲੇ ਗਏ, ਘਰ ਵਾਲੀ ਵੀ ਆਪਣੇ ਬੱਚਿਆਂ ਨੂੰ ਲੈ ਕੇ ਘਰ ਚਲੀ ਗਈ। ਤੇ ਉਹ ਨਾ ਜਾ ਕੇ ਜੋੜਾ ਘਰ ਦੇ ਵਿੱਚ ਬੈਠ ਗਿਆ ਤੇ ਉੱਥੇ ਬੈਠਾ, ਦੇਖੋ ਇੱਕ ਤਾਂ ਹੁੰਦਾ ਬੋਲ ਕੇ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਇੱਕ ਹੁੰਦਾ ਵੀ ਗੁਰੂ ਸਾਹਿਬ ਜੀ ਨਾਲ ਆਪਾਂ ਦਿਲ ਤੋਂ ਗੱਲ ਕਰ ਰਹੇ ਹਾਂ, ਬਿਨਾਂ ਬੋਲੇ ਗੁਰੂ ਨਾਲ ਗੱਲ ਕਰਨਾ। ਤਾਂ ਉਹ ਬੈਠਾ ਬੈਠਾ ਉੱਥੇ ਇਹੀ ਸੋਚ ਰਿਹਾ ਸੀ ਵੀ ਗੁਰੂ ਸਾਹਿਬ ਜੀ, ਮੈਂ ਕਿੰਨਾ ਵੱਡਾ ਭਾਗਾਂ ਵਾਲਾ ਕਿ ਅੱਜ ਤੁਸੀਂ ਮੇਰੇ ਤੋਂ ਸੇਵਾ ਕਰਵਾਈ ਹੈ, ਸੇਵਾ ਲੈਤੀ ਹੈ ਮੈਥੋਂ, ਤੇ ਮੈਂ ਤਾਂ ਸਾਰੀ ਉਮਰ ਹੀ ਇਹ ਸੇਵਾ ਨਹੀਂ ਸੀ ਕਰ ਪਾਉਣੀ, ਮੇਰੀ ਤਾਂ ਇੰਨੀ ਹੈਸੀਅਤ ਔਕਾਤ ਹੀ ਹੈ ਨਹੀਂ ਸੀ ਵੀ ਮੈਂ ਕਦੇ ਇੰਨੀ ਛੱਡੋ ਇਹਨੂੰ ਇਦੋਂ ਅੱਧੀ ਵੀ ਸੇਵਾ ਕਰ ਪਾਉਂਦਾ। ਤੇ ਪਰ ਜੇ ਤੁਸੀਂ ਇਹ ਸੇਵਾ ਕਰਵਾਈ ਹੈ ਗੁਰੂ ਸਾਹਿਬ ਜੀ, ਆਪ ਇਹਦਾ ਸ਼ੁਕਰਾਨਾ ਤੇ ਆਪ ਇਹ ਛੋਟੀ ਜਿਹੀ ਭੇਟ ਆ ਜਿਹੜੀ ਪ੍ਰਵਾਨ ਜ਼ਰੂਰ ਕਰਿਓ। ਤੇ ਬਾਕੀ ਅੱਗੇ ਵੀ ਮੈਨੂੰ ਵਿਸ਼ਵਾਸ ਆ, ਅੱਗੇ ਵੀ ਤੁਸੀਂ ਸਭ ਕੁਝ ਠੀਕ ਕਰੋਗੇ। ਹੁਣ ਜਦੋਂ ਉਹਨੇ ਇੰਨਾ ਵਿਸ਼ਵਾਸ ਦਿਖਾਇਆ ਸੀ, ਉਹ ਪ੍ਰੀਖਿਆ ਤਾਂ ਗੁਰੂ ਸਾਹਿਬ ਨੇ ਲੈਣੀ ਸੀ, ਉਹ ਪ੍ਰੀਖਿਆ ਵੀ ਗੁਰੂ ਸਾਹਿਬ ਜੀ ਨੇ ਲੈ ਲਈ ਤੇ ਉਹ ਪ੍ਰੀਖਿਆ ਦੇ ਵਿੱਚ ਪਾਸ ਵੀ ਹੋ ਗਿਆ। ਤੇ ਜੇ ਉਸ ਦੀ ਜਗ੍ਹਾ ਸ਼ਾਇਦ ਆਪਾਂ ਹੁੰਦੇ ਤਾਂ ਆਪਾਂ ਤਾਂ ਡੋਲ ਜਾਂਦੇ, ਕਿਉਂਕਿ ਜਦੋਂ ਆਪਣੀ ਸਾਰੀ ਪੂੰਜੀ ਲੱਗੀ ਆਪਾਂ ਤਾਂ ਇਹ ਸੋਚਣਾ ਸੀ ਵੀ ਸਾਡਾ ਕੀ ਬਣੂ, ਸਾਡੇ ਬੱਚਿਆਂ ਦਾ ਕੀ ਬਣੂ, ਆਪਾਂ ਉਹ ਗਲਤੀ ਕਰ ਲੈਣੀ ਸੀ, ਆਪਾਂ ਚਾਬੀ ਫੜ ਲੈਣੀ ਸੀ ਨਾ। ਪਰ ਦੇਖੋ ਉਸ ਗੁਰਸਿੱਖ ਦੀ ਭਾਵਨਾ ਕਿੰਨੀ ਪੱਕੀ ਸੀ ਤੇ ਉਸੇ ਵਕਤ ਹੀ ਫਿਰ ਗੁਰੂ ਸਾਹਿਬ ਜੀ ਨੇ ਉਹਦੀ ਜਿਹੜੀ ਉਹ ਅਰਦਾਸ ਸੀ, ਉਹ ਮਨੋਕਾਮਨਾ ਵੀ ਗੁਰੂ ਸਾਹਿਬ ਅੱਗੇ ਵੀ ਜੋ ਕਰਨਾ ਤੁਸੀਂ ਕਰਨਾ, ਉਸੇ ਟਾਈਮ ਹੀ ਪੂਰੀ ਕਰ ਦਿੱਤੀ। ਕਿਵੇਂ ਕੀਤੀ? ਉਹ ਜੋੜਾ ਘਰ ਦੇ ਵਿੱਚ ਜੋ ਬੈਠਾ ਸੀ ਨਾ, ਦੋ ਬੱਚੇ ਆਏ ਛੋਟੇ ਛੋਟੇ ਐਡੇ ਐਡੇ ਕੁ।
ਉਹਨਾਂ ਕੋਲ ਬੈਗ ਸੀ। ਉਹ ਕਹਿੰਦੇ ਜੀ ਸਾਡੇ ਨਾ ਮੰਮੀ ਪਾਪਾ ਇੱਥੇ ਗੁੰਮ ਹੋ ਗਏ, ਸਾਥੋਂ ਵਿਛੜ ਗਏ, ਅਸੀਂ ਮਾੜਾ ਜਿਹਾ ਉਹਨਾਂ ਨੂੰ ਲੱਭ ਲਿਆਈਏ, ਆਹ ਬੈਗ ਪਿਆ, ਅੰਕਲ ਤੁਸੀਂ ਬੈਗ ਦੇ ਕੋਲ ਬੈਠੋਗੇ? ਤਾਂ ਉਹਨਾਂ ਨੇ ਕਿਹਾ ਠੀਕ ਹੈ, ਮੈਂ ਬੈਠਾ। ਉਹ ਚਲੇ ਗਏ। ਬਹੁਤ ਟਾਈਮ ਉਡੀਕਿਆ, ਉਹ ਆਏ ਨਾ। ਰਹਿਰਾਸ ਸਾਹਿਬ ਹੋਈ ਤੇ ਉਹਨੇ ਉੱਥੇ ਬੈਠੇ ਨੇ ਰਹਿਰਾਸ ਸਾਹਿਬ ਸਰਵਣ ਕੀਤੀ, ਕੀਰਤਨ ਸੋਹਲਾ ਹੋਇਆ, ਆਰਤਾ ਹੋਇਆ, ਸਾਰਾ ਉੱਥੇ ਹੀ ਬੈਠੇ ਉਹਨੇ ਸਭ ਕੁਝ ਸਰਵਣ ਕੀਤਾ। ਉਸ ਤੋਂ ਬਾਅਦ ਜਦੋਂ ਸਾਰਾ ਸੁਖਾਸਨ ਵਗੈਰਾ ਹੋ ਗਿਆ, ਜਿਹੜੀ ਕਮੇਟੀ ਸੀ ਉਹ ਜਦੋਂ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ ਵੀ ਇਸ ਗੁਰਸਿੱਖ ਨੇ ਸਵੇਰੇ ਜਿਹੜੀ ਅਰਦਾਸ ਕਰਾਈ ਹੈ ਟਰੱਕ ਦੀ। ਉਹਦੇ ਕੋਲ ਆਏ ਵੀ ਤੁਸੀਂ ਇੱਥੇ ਬੈਠੇ ਹੋ, ਵੀ ਹੁਣ ਤਾਂ ਸਾਰੀ ਸਮਾਪਤੀ ਵੀ ਹੋ ਗਈ। ਤਾਂ ਉਹਨਾਂ ਨੇ ਅੱਗੇ ਗੁਰਸਿੱਖ ਨੇ ਕਿਹਾ, ਕਹਿੰਦੇ ਵੀ ਆਹ ਨਾ ਦੋ ਬੱਚੇ ਆਏ ਸੀ, ਬੈਗ ਮੈਨੂੰ ਫੜਾ ਗਏ, ਉਹ ਕਹਿੰਦੇ ਸੀ ਵੀ ਸਾਡੇ ਮੰਮੀ ਪਾਪਾ ਇੱਥੇ ਵੀ ਸਾਡੇ ਤੋਂ ਵਿਛੜ ਗਏ, ਗੁੰਮ ਹੋ ਗਏ, ਅਸੀਂ ਲੱਭ ਲਿਆਈਏ ਤੇ ਤੁਸੀਂ ਕੋਲ ਬੈਠੇ ਹੋ, ਤੇ ਬਹੁਤ ਘੰਟੇ ਹੋ ਗਏ ਮੈਂ ਬੈਠੇ ਨੂੰ, ਉਹ ਆਏ ਨਹੀਂ ਆ। ਤੁਸੀਂ ਏਦਾਂ ਕਰੋ, ਇਹਨੂੰ ਨਾ ਦਫ਼ਤਰ ਦੇ ਵਿੱਚ ਜਮ੍ਹਾਂ ਕਰ ਲਓ, ਜੇ ਉਹ ਆਏ ਤੁਸੀਂ ਉਹਨਾਂ ਨੂੰ ਦੇ ਦਿਓ। ਤਾਂ ਕਮੇਟੀ ਵਾਲੇ ਕਹਿੰਦੇ ਏਦਾਂ ਅਸੀਂ ਇਹਨੂੰ ਜਮ੍ਹਾਂ ਨਹੀਂ ਕਰ ਸਕਦੇ, ਤੁਸੀਂ ਸਾਡੇ ਨਾਲ ਚੱਲੋ ਤੇ ਵੀ ਕੁਛ ਲਿਖਤ ਪੜ੍ਹਤ ਹੁੰਦੀ ਆ ਵੀ ਉਹ ਕਰਕੇ ਤੁਸੀਂ ਇਹਨੂੰ ਜਮ੍ਹਾਂ ਕਰਵਾ ਦਿਓ। ਉਹ ਜਦੋਂ ਬੈਗ ਲੈ ਕੇ ਦਫ਼ਤਰ ਦੇ ਵਿੱਚ ਗਏ, ਉਹ ਕਹਿੰਦੇ, ਕਮੇਟੀ ਵਾਲੇ ਗੁਰਸਿੱਖ ਨੂੰ ਕਹਿੰਦੇ ਇਹਨੂੰ ਖੋਲੋ ਵੀ ਆਪਾਂ ਖੋਲ੍ਹ ਕੇ ਦੇਖਦੇ ਹਾਂ, ਵਿੱਚ ਵੇਰਵਾ ਪਾਉਣਾ ਪਊਗਾ ਵੀ ਕੀ ਚੀਜ਼ ਹੈ, ਕੀ ਬੈਗ ਹੈ। ਜਦੋਂ ਦੇਖਿਆ ਤਾਂ ਉਹ ਬੈਗ ਪੈਸਿਆਂ ਦਾ ਭਰਿਆ ਹੋਇਆ। ਇਹ ਸੱਚੀ ਘਟਨਾ ਜੀ ਫਤਿਹਗੜ੍ਹ ਸਾਹਿਬ ਦੀ। ਅੱਜ ਵੀ ਉੱਥੇ ਉਹ ਪਰਿਵਾਰ ਟਰੱਕ ਚੜਾਉਂਦਾ ਹਰ ਸਾਲ। ਤਾਂ ਉਹਨੇ ਜਦੋਂ ਬੈਗ ਖੋਲ੍ਹਿਆ, ਵਿੱਚੋਂ ਪੈਸਿਆਂ ਦਾ ਭਰਿਆ ਹੋਇਆ, ਤਾਂ ਹੁਣ ਪੈਸਿਆਂ ਦਾ ਭਰਿਆ ਹੋਇਆ ਸੀ, ਉਹ ਗਿਣਨਾ ਵੀ ਤੈਅ ਸੀ। ਉਹਨਾਂ ਨੇ ਜਦੋਂ ਮਾਇਆ ਗਿਣੀ, ਤੁਸੀਂ ਯਕੀਨ ਨਹੀਂ ਕਰਨਾ, ਜਿੰਨੇ ਦਾ ਟਰੱਕ ਉਹਨਾਂ ਨੇ ਭੇਟਾ ਦਿੱਤੀ ਸੀ ਨਾ 26 ਲੱਖ, 26 ਲੱਖ ਹੀ ਉਸ ਬੈਗ ਦੇ ਵਿੱਚ ਸੀ, ਨਾ 1 ਰੁਪਿਆ ਜ਼ਿਆਦਾ ਨਾ ਇੱਕ ਘੱਟ। ਫਿਰ ਕਮੇਟੀ ਵਾਲਿਆਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਦੇਖੋ ਵੀ ਤੁਹਾਡੀ ਤੇ ਨਾ ਗੁਰੂ ਦੀ ਕਿਰਪਾ ਹੋ ਗਈ ਹੈ ਵੀ ਤੁਸੀਂ 26 ਲੱਖ ਦਾ ਜਿਹੜਾ ਟਰੱਕ ਚੜਾਇਆ, ਗੁਰੂ ਸਾਹਿਬ ਜੀ ਤੁਹਾਡੀ ਭੇਟਾ ਗੁਰੂ ਸਾਹਿਬ ਨੇ ਪ੍ਰਵਾਨ ਕਰ ਲਈ ਤੇ ਗੁਰੂ ਸਾਹਿਬ ਜੀ ਖੁਸ਼ ਹੋਏ ਨੇ ਬਹੁਤ ਜ਼ਿਆਦਾ ਤੇ ਤੁਹਾਡੇ ਤੇ ਕਿਰਪਾ ਕਰੀ ਹੈ। ਐਂ ਕਰ, ਇਹ 26 ਲੱਖ ਹੁਣ ਤੂੰ ਲੈ ਜਾ ਤੇ ਜਿੰਨੇ ਦਾ ਟਰੱਕ ਤੂੰ ਇੱਥੇ ਚੜਾ ਕੇ ਗਿਆ ਆਪਣਾ ਓਨਾ ਟਰੱਕ ਲੈ ਲੈ ਕੇ ਆਪਣਾ ਕਾਰੋਬਾਰ ਸ਼ੁਰੂ ਕਰ, ਤੈਨੂੰ ਤਾਂ ਗੁਰੂ ਨੇ ਦਿੱਤਾ। ਉਹ ਕਹਿੰਦਾ ਜੀ ਮੈਂ ਤਾਂ ਲਿਜਾ ਨਹੀਂ ਸਕਦਾ ਕਿਉਂਕਿ ਮੈਨੂੰ ਤਾਂ ਬੱਚਿਆਂ ਨੇ ਦਿੱਤਾ ਸੀਗਾ ਇਹ। ਤਾਂ ਉਹਨਾਂ ਨੇ ਕੁਛ ਸੇਵਕਾਂ ਨੂੰ ਕਿਹਾ ਵੀ ਤੁਸੀਂ ਪੂਰੇ ਗੁਰੂ ਘਰ ਦਾ ਚੱਕਰ ਲਗਾਓ, ਦੇਖੋ ਕਿਹੜੇ ਦੋ ਬੱਚੇ ਨੇ। ਉਹਨਾਂ ਨੇ ਹਰ ਜਗ੍ਹਾ ਦੇਖ ਲਿਆ, ਗੁਰਦੁਆਰਾ ਸਾਹਿਬ ਹਰ ਜਗ੍ਹਾ, ਉਹਨਾਂ ਨੂੰ ਬੱਚੇ ਨਹੀਂ ਲੱਭੇ। ਫਿਰ ਕਮੇਟੀ ਵਾਲਿਆਂ ਨੇ ਯਾਨੀ ਉਹਨਾਂ ਨੂੰ ਕਿਹਾ, ਉਸ ਗੁਰਸਿੱਖ ਨੂੰ, ਕਹਿੰਦੇ ਉਹ ਤਾਂ ਸਾਹਿਬਜ਼ਾਦੇ ਸੀਗੇ ਜੋ ਗੁਰੂ ਸਾਹਿਬ ਦੇ ਹੁਕਮ ਤੇ ਆਏ ਸੀਗੇ ਤੇ ਤੁਹਾਡੀ ਜਿਹੜੀ ਭੇਟ ਆ ਉਹ ਤੋਂ ਖੁਸ਼ ਹੋਏ ਨੇ ਉਹ, ਤੇ ਤੁਸੀਂ ਹੁਣ ਇਹ ਲੈ ਕੇ ਜਾਓ ਤੇ ਗੁਰੂ ਨੇ ਸੋਨੂੰ ਦਿੱਤਾ ਹੈ। ਤੇ ਚਲੋ ਜੀ ਉਹ ਲੈ ਗਿਆ ਪੈਸੇ, ਉਹਨੇ ਟਰੱਕ ਖਰੀਦਿਆ। ਤੁਸੀਂ ਯਕੀਨ ਨਹੀਂ ਕਰਨਾ, ਇੰਨੀ ਵੱਡੀ ਕਿਰਪਾ ਹੋਈ ਉਸ ਪਰਿਵਾਰ ਤੇ, ਇੰਨੀ ਵੱਡੀ ਕਿਰਪਾ ਹੋਈ ਉਸ ਭਾਵਨਾ ਦੇ ਬਦਲੇ। ਉਹਨੇ ਭਾਵਨਾ ਦਿਖਾਈ ਪੱਕੀ, ਗੁਰੂ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ, ਕਿੰਤੂ ਪਰੰਤੂ ਨਹੀਂ ਕੀਤਾ, ਹਾਏ ਹੂ ਨਹੀਂ ਕੀਤਾ ਵੀ ਰੱਬਾ ਹੁਣ ਮੈਂ ਕੀ ਕਰੂੰਗਾ, ਮੈਂ ਤਾਂ ਸਾਰੀ ਪੂੰਜੀ ਤੇ ਲਾ ਬੈਠੀ। ਪਰ ਜੇ ਆਪਾਂ ਹੁੰਦੇ ਆਪਾਂ ਜ਼ਰੂਰ ਇਹ ਗਲਤੀ ਕਰਨੀ ਸੀ।
ਸੋ ਤੁਸੀਂ ਵੀ ਭਾਵਨਾ ਬਣਾ ਕੇ ਰੱਖਿਆ ਕਰੋ, ਗੁਰੂ ਸਾਹਿਬ ਜੋ ਵੀ ਕਰਨ ਨਾ, ਉਹਨੂੰ ਹੱਸ ਕੇ ਆਪਣੀ ਝੋਲੀ ਪਾਇਆ ਕਰੋ ਵੀ ਗੁਰੂ ਸਾਹਿਬ ਤੇਰਾ ਹੁਕਮ ਸਿਰ ਮੱਥੇ। ਅਗਰ ਦੁੱਖ ਵੀ ਆਵੇ ਨਾ, ਕਦੇ ਕੋਈ ਕਸ਼ਟ ਵੀ ਆਵੇ, ਗੁਰੂ ਸਾਹਿਬ ਤੇਰਾ ਹੁਕਮ ਸਿਰ ਮੱਥੇ ਤੇ ਸਾਨੂੰ ਵਿਸ਼ਵਾਸ ਹੈ ਤੇਰੇ ਤੇ। ਗੁਰੂ ਸਾਹਿਬ ਜੇ ਪ੍ਰੀਖਿਆ ਸਾਡੀ ਹੋ ਰਹੀ ਹੈ, ਸਾਨੂੰ ਪਤਾ ਤੁਸੀਂ ਹੀ ਸਾਨੂੰ ਸਭ ਸਾਡਾ ਠੀਕ ਕਰਨਾ, ਤੁਸੀਂ ਕਿਰਪਾ ਕਰਨੀ ਹੈ। ਤੇ ਕੋਈ ਕੋਈ ਚੀਜ਼ ਕੋਲੋਂ ਜਾਂਦੀ ਹੈ ਨਾ, ਤਾਂ ਹਮੇਸ਼ਾ ਕਹੋ ਗੁਰੂ ਸਾਹਿਬ ਤੇਰੀ ਸੀ, ਤੂੰ ਦਿੱਤੀ ਸੀ, ਤੈਂ ਲੈ ਲਈ, ਤੇਰਾ ਹੁਕਮ ਸਿਰ ਮੱਥੇ, ਅੱਗੇ ਵੀ ਤੂੰ ਹੀ ਕਰੇਗਾ ਸਭ ਕੁਝ। ਇਹ ਗੱਲ ਜਿੱਥੇ ਕਹਿਣੀ ਬਹੁਤ ਸੌਖੀ ਆ, ਲੇਕਿਨ ਮੈਂ ਇਹ ਕਹਿ ਸਕਦੀ ਹਾਂ ਵੀ ਇਹ ਚੀਜ਼ਾਂ ਨੂੰ ਕਰਨਾ ਕਾਫੀ ਔਖਾ ਹੈ, ਲੇਕਿਨ ਜੇ ਆਪਾਂ ਕੋਸ਼ਿਸ਼ ਕਰੀਏ, ਭਾਵਨਾ ਬਣਾ ਕੇ ਰੱਖੀਏ, ਤਾਂ ਫਿਰ ਆਪਾਂ ਵੀ ਇਹ ਚੀਜ਼ਾਂ ਕਰ ਸਕਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਜੇ ਆਪਾਂ ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਜੇ ਉਦਮ ਕਰੀਏ, ਕਿਰਪਾ ਗੁਰੂ ਸਾਹਿਬ ਆਪਣੇ ਆਪ ਕਰਦੇ ਨੇ। ਹੁਣ ਤੁਹਾਨੂੰ ਪਤਾ ਹੀ ਹੈ, ਸਾਡਾ ਪਿੱਛੇ ਜੇ ਜ਼ਮੀਨ ਦਾ ਸਾਡਾ ਵੀ ਰੌਲਾ ਪਿਆ ਸੀ, ਤਾਂ ਉਸ ਤੋਂ ਬਾਅਦ ਫਿਰ ਮੈਂ ਵੀ ਆਪਣੇ ਹਸਬੰਡ ਨੂੰ ਇਹ ਕਿਹਾ, ਮੈਂ ਕਿਹਾ ਹੁਣ ਗੁਰੂ ਤੇ ਛੱਡ ਦੋ, ਗੁਰੂ ਸਾਹਿਬ ਨੇ ਦਿੱਤੀ ਸੀ, ਗੁਰੂ ਸਾਹਿਬ ਨੇ ਵਾਪਸ ਲੈ ਲਈ, ਤੇ ਹੁਣ ਅੱਗੇ ਵੀ ਜੋ ਕਰਨਾ ਗੁਰੂ ਸਾਹਿਬ ਨੇ ਕਰਨਾ। ਬਸ ਇਹੀ ਅਰਦਾਸ ਕਰਦੇ ਹੁੰਨੇ ਆ ਵੀ ਪਰਮਾਤਮਾ ਇੰਨੀ ਕਿਰਪਾ ਰੱਖਿਓ ਵੀ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਜੋ ਕਰਨਾ ਹੈ ਤੁਸੀਂ ਕਰਨਾ ਹੈ ਗੁਰੂ ਸਾਹਿਬ, ਤੁਹਾਡਾ ਹੀ ਦਿੱਤਾ ਖਾਂਦੇ ਆ, ਤੁਹਾਡਾ ਹੀ ਦਿੱਤਾ ਪਾਉਂਦੇ ਆ, ਤੁਹਾਡਾ ਹੀ ਦਿੱਤਾ ਹੰਢਾਉਂਦੇ ਆ, ਤੁਹਾਡਾ ਹੀ ਦਿੱਤਾ ਖਰਚਦੇ ਆ। ਗੁਰੂ ਸਾਹਿਬ ਬਸ ਇੰਨੀ ਕੁ ਕਿਰਪਾ ਰੱਖਿਓ। ਹਮੇਸ਼ਾ ਹੀ ਅਰਦਾਸ ਕਰਦੇ ਆ ਵੀ ਗੁਰੂ ਸਾਹਿਬ ਕਰੋੜਾਂ ਅਰਬਾਂ ਰੁਪਇਆ ਨਹੀਂ ਚਾਹੀਦਾ, ਬਸ ਇੰਨਾ ਕੁ ਚਾਹੀਦਾ, ਇੰਨੀ ਕੁ ਕਿਰਪਾ ਕਰ ਦਿਓ ਕਿ ਨਾ ਤਾਂ ਸਾਡੇ ਬੱਚੇ ਨੂੰ ਕਿਸੇ ਅੱਗੇ ਹੱਥ ਅੱਡਣੇ ਪੈਣ, ਨਾ ਸਾਨੂੰ ਅੱਡਣੇ ਪੈਣ, ਤੇ ਦੋ ਵਕਤ ਦੀ ਰੋਟੀ ਜਿਹੜੀ ਉਹ ਵਧੀਆ ਚੱਲਦੀ ਰਹੇ ਤੇ ਜ਼ਿੰਦਗੀ ਦੀਆਂ ਜਿਹੜੀਆਂ ਲੋੜਾਂ ਨੇ, ਆਮ ਲੋੜਾਂ ਨੇ, ਬਸ ਉਹ ਪੂਰੀਆਂ ਹੁੰਦੀਆਂ ਰਹਿਣ। ਕਿਉਂਕਿ ਨਾਲ ਨਾ ਤਾਂ ਕਰੋੜਾਂ ਅਰਬਾਂ ਰੁਪਇਆ ਜਾਣਾ, ਨਾ ਜੇ ਆਪਾਂ ਕਹਿ ਦਈਏ ਮਿਲੀਅਨਸ ਆਪਣੇ ਕੋਲ ਆਣਗੇ, ਨਾ ਉਹ ਜਾਣਾ। ਰੋਟੀ ਫਿਰ ਵੀ ਆਪਾਂ ਉਹੀ ਦਾਲ ਰੋਟੀ ਖਾਣੀ ਹੈ, ਕੋਈ ਇਹ ਨਹੀਂ ਫਿਰ ਕੋਈ ਸੋਨੇ ਦੀ ਰੋਟੀ ਖਾਊਗਾ, ਰੋਟੀ ਫਿਰ ਵੀ ਉਸਨੇ ਆਟੇ ਦੀ ਖਾਣੀ ਹੈ। ਸੋ ਅਗਰ ਇਸ ਤਰ੍ਹਾਂ ਦੀ ਭਾਵਨਾ ਆਪਾਂ ਬਣਾਉਣ ਲੱਗ ਜਾਂਦੇ ਆ ਨਾ, ਜਿਸ ਦਿਨ ਆਪਾਂ ਗੁਰੂ ਸਾਹਿਬ ਦੀ ਭਾਵਨਾ ਤੇ ਖਰੇ ਉਤਰ ਗਏ, ਉਸ ਦਿਨ ਗੁਰੂ ਸਾਹਿਬ ਫਿਰ ਸਾਡੇ ਤੇ ਕਿਰਪਾ ਕਰਦੇ ਨੇ। ਤੇ ਦੇਖੋ ਪਰਿਵਾਰ ਹੁਣ ਅੱਜ ਵੀ ਹਰ ਸਾਲ ਉੱਥੇ ਜਿਹੜਾ ਹੈਗਾ ਟਰੱਕ ਚੜਾਉਂਦੇ ਨੇ। ਤੁਸੀਂ ਦੇਖੋ ਕਿ ਗਰੀਬ ਪਰਿਵਾਰ ਤੋਂ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।